ਰਾਜਾ ਵੜਿੰਗ, ਤੂੰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਵਾ, ਪੰਜਾਬ ਪ੍ਰਧਾਨ ਵਾ, ਤੈਨੂੰ ਸ਼ਰਮ ਚਾਹੀਦੀ ਆ। ਉਹ ਇੱਕ ਬੜੇ ਸੁਲਝਵਾਨ ਨੇਤਾ ਸੀ, ਬੜੇ ਹਾਈ ਕਲਾਸ ਦੇ ਕੁਆਲਿਟੀਜ਼ ਦੇ ਬੰਦੇ ਸੀ, ਜਿਨ੍ਹਾਂ ਨੂੰ ਤੂੰ ਗਲਤ ਲੈਂਗੁਏਜ ਦੇ ਨਾਲ ਉਹ ਮਜ਼੍ਹਬੀ ਸਿੱਖਾਂ ਦੀ ਬੇਇੱਜ਼ਤੀ ਕੀਤੀ ਗਈ ਆ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਮੈਂ SC commission ਗੜੀ ਸਾਹਿਬ ਨੂੰ ਵੀ ਕਵਾਂਗੇ ਵੀ ਇੱਥੇ SC act ਦਾ ਪਰਚਾ ਕੱਟਿਆ ਜਾਵੇ। ਇੱਕ ਸੁਲਝਵਾਨ ਨੇਤਾ ਸਰਦਾਰ ਬੂਟਾ ਸਿੰਘ ਜੀ ਬਾਰੇ ਇਹਨਾਂ ਨੇ ਗਲਤ ਲੈਂਗੁਏਜ ਬੋਲੀ ਗਈ ਆ ਵੀ ਪੱਠੇ ਵੱਢ ਕਿਹਾ ਗਿਆ, ਉਹ ਪੱਠੇ ਵੱਢ ਨਹੀਂ ਸੀ, ਠੀਕ ਨਹੀਂ। ਉਹ ਇੱਕ ਗ੍ਰਹਿ ਮੰਤਰਾਲੇ ਦੀ ਚੰਗੀ ਪੋਸਟ ਤੇ ਚੰਗੀ ਕਾਂਗਰਸ ਦੇ ਵਿੱਚ ਵਜੂਦ ਰੱਖਣ ਵਾਲੇ ਨੇਤਾ ਸੀ। ਇਹਨਾਂ ਨੇ ਜਾਣ ਕੇ ਢਕਵੰਜ ਬਣਾਏ ਗਏ ਨੇ, ਪਹਿਲਾਂ ਇਹ ਬੋਲਣਾ, ਉਸ ਤੋਂ ਬਾਅਦ ਇਹਨਾਂ ਨੇ ਮਾਫੀਆਂ ਮੰਗਣੀਆਂ। ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਮੈਂ All India Schedule Caste Federation ਦਾ ਪੰਜਾਬ ਚੇਅਰਮੈਨ ਆ। ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਵੀ ਜੋ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰਾਲੇ ਦੇ ਬਾਰੇ ਉਹਨਾਂ ਦੀ ਗਲਤ ਲੈਂਗੁਏਜ ਬੋਲੀ ਗਈ, ਬੜੀ ਮਾੜੀ ਬੋਲੀ ਗਈ ਆ। ਉਹਦੇ ਵਿੱਚ ਕਿਹਾ ਗਿਆ ਵੀ ਉਹ ਮਜ਼੍ਹਬੀ ਹੀ ਤੇ ਕਾਲੇ ਰੰਗ ਦਾ ਤੇ ਉਹ ਪੱਠੇ ਪਾਉਂਦਾ ਸੀ। ਪੱਠੇ ਤੇ ਸਾਰੀ ਦੁਨੀਆ ਪਾਉਂਦੀ ਆ, ਤੇ ਕਹਿੰਦੇ ਵੀ ਉਹਨੂੰ ਕਾਂਗਰਸ ਨੇ ਬੜੇ ਉੱਪਰ ਗ੍ਰਹਿ ਮੰਤਰਾਲੇ ਤੱਕ ਖੜਿਆ, ਪਰ ਖੜਿਆ ਤੇ ਤੁਹਾਡੇ ਵੀ ਮਾਪਿਓ ਪੱਠੇ ਵੱਢਦੇ, ਉਹ ਕਿਉਂ ਨਹੀਂ ਗ੍ਰਹਿ ਮੰਤਰਾਲੇ ਤੱਕ ਪਹੁੰਚ ਗਏ? ਉਹਨਾਂ 'ਚ ਖੂਬੀਆਂ ਸੀ, ਉਹਨਾਂ 'ਚ ਕੁਆਲਿਟੀਆਂ ਸੀ, ਉਹ ਪੜ੍ਹੇ ਲਿਖੇ ਸੀ, ਉਹਨਾਂ ਨੇ BA ਕੀਤੀ, MA ਕੀਤੀ, PhD ਕੀਤੀ। ਇਸ ਕਰਕੇ ਉਹਨਾਂ ਨੂੰ ਕਾਂਗਰਸ ਨੇ ਨਹੀਂ ਖੜਿਆ, ਉਹ ਆਪਣੀ ਮਿਹਨਤ ਨਾਲ ਉੱਪਰ ਗਏ ਸੀ। ਹਾਂ, ਉਹ ਇੰਦਰਾ ਗਾਂਧੀ ਹੁਣਾਂ ਦੇ ਬੜੇ ਨੇੜੇ ਸੀ, ਉਹ ਸੁਲਝਵਾਨ ਸੀ, ਫਿਰ ਉਹਨਾਂ ਨੂੰ ਗ੍ਰਹਿ ਮੰਤਰਾਲੇ ਲਾਇਆ ਗਿਆ। ਰਾਜਾ ਵੜਿੰਗ, ਤੂੰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਵਾ, ਪੰਜਾਬ ਪ੍ਰਧਾਨ ਵਾ, ਤੈਨੂੰ ਸ਼ਰਮ ਚਾਹੀਦੀ ਆ। ਉਹ ਇੱਕ ਬੜੇ ਸੁਲਝਵਾਨ ਨੇਤਾ ਸੀ, ਬੜੇ ਹਾਈ ਕਲਾਸ ਦੇ ਕੁਆਲਿਟੀਜ਼ ਦੇ ਬੰਦੇ ਸੀ, ਜਿਨ੍ਹਾਂ ਨੂੰ ਤੂੰ ਗਲਤ ਲੈਂਗੁਏਜ ਦੇ ਨਾਲ ਉਹ ਮਜ਼੍ਹਬੀ ਸਿੱਖਾਂ ਦੀ ਬੇਇੱਜ਼ਤੀ ਕੀਤੀ ਗਈ ਆ। ਇਹਦੇ ਬਾਰੇ ਤੈਨੂੰ ਸ਼ਰਮ ਚਾਹੀਦੀ। ਉਸ ਮਜ਼੍ਹਬੀ ਸਿੱਖ ਸਮਾਜ ਕੋ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਚੱਲੇ ਸੀ, ਤੇ ਤੈਨੂੰ ਸ਼ਰਮ ਚਾਹੀਦੀ, ਉਹਨਾਂ ਕੋਲ ਮਾਫੀ ਮੰਗੇ, ਤੇ ਨਹੀਂ ਤੇ ਇਹਦੇ ਧਰਾ ਕੀਤਾ ਜਾਏਗਾ ਤੇ ਪੁਤਲੇ ਸਾੜੇ ਜਾਣਗੇ। ਇਹ ਹਰ ਵਾਰੀ ਕੀਤਾ ਜਾਂਦਾ ਜੀ, ਇਹ ਜ਼ਿਆਦਾ ਕਾਂਗਰਸ ਵਾਰੀ। ਹੁਣ ਦੇਖੋ ਜੀ, ਅਕਾਲੀ ਦਲ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ ਵੀ ਆ, ਬਾਦਲ ਸਾਹਿਬ ਦੇ ਬਹੁਤ ਨੇੜੇ, ਉਹਨਾਂ ਦੀ ਬਹੁਤ ਇੱਜ਼ਤ ਮਾਣ ਕੀਤਾ ਜਾਂਦਾ ਵਾ। BJP ਦੇ ਵਿੱਚ ਰਾਸ਼ਟਰਪਤੀ ਜੋ ਮੈਡਮ ਨੇ, ਰਾਸ਼ਟਰਪਤੀ ਸਾਹਿਬ, ਉਹ ਵੀ SC ਨੇ, ਉਹਨਾਂ ਬਾਰੇ ਕਿਉਂ ਨਹੀਂ ਇਹ ਲੈਂਗੁਏਜ ਬੋਲੀ ਜਾਂਦੀ? ਇਹ ਕਾਂਗਰਸ ਹੀ ਬੋਲਦੇ ਨੇ।
ਕੀ ਸਭ ਜਾਣਬੁੱਝ ਕੇ ਕੀਤਾ ਜਾਂਦਾ?
ਇਹ ਬਿਲਕੁਲ ਜਾਣ ਬੁੱਝ ਕੇ ਕੀਤਾ ਗਿਆ ਵਾ, ਤੇ ਵੋਟਾਂ ਵੀ ਜਿਹੜੀਆਂ ਕਾਂਗਰਸ ਨੂੰ SC ਵਰਗ ਦੀਆਂ ਪੈਂਦੀਆਂ। ਮੈਂ ਮਜ਼੍ਹਬੀ ਸਿੱਖਾਂ ਨੂੰ ਐਲਾਨ ਕਰਦਾ ਵਾਂ, ਆਪਣੇ ਭਾਈਚਾਰੇ ਨੂੰ, SC ਭਾਈਚਾਰੇ ਨੂੰ, ਜਿਹੜੀ ਇਹ ਕਾਂਗਰਸ ਵੋਟ ਲੈਂਦੇ ਇਹਨਾਂ ਨੂੰ ਰੱਦ ਕੀਤਾ ਜਾਵੇ, BJP ਨੂੰ ਵੋਟ ਪਾਣ, ਅਕਾਲੀਆਂ ਨੂੰ ਵੋਟ ਪਾਣ, ਹੋਰ ਕਿਸੇ ਨੂੰ ਵੋਟ, ਪਰ ਕਾਂਗਰਸ ਨੂੰ ਵੋਟ ਨਾ ਪਾਈ ਜਾਵੇ।
ਤੁਹਾਡਾ ਅਗਲਾ ਨੈਕਸਟ
ਨੈਕਸਟ ਬਹੁਤ ਇਹ ਹੋਏਗਾ ਵੀ ਅਸੀਂ ਆਪਣੀ All India Schedule Caste Federation ਦੇ ਨਾਲ ਅਸੀਂ ਸਾਰੇ ਪ੍ਰਧਾਨ, ਚੇਅਰਮੈਨ ਸਾਰੇ ਅਸੀਂ ਚੱਕਾ ਜਾਮ ਕਰਾਂਗੇ ਤੇ ਪੁਤਲੇ ਵੀ ਇਹਦੇ ਸਾੜੇ ਜਾਣਗੇ। ਇਹ ਜੀ ਇਹਨਾਂ ਨੇ ਜਾਣ ਕੇ ਮੁੱਦੇ ਉਠਾਏ ਜਾਂਦੇ ਨੇ। ਇਹ ਕਾਂਗਰਸ ਜਾਣ ਕੇ ਮੁੱਦੇ ਉਠਾਉਂਦੀ ਹੈ। ਇਹ SC ਭਾਈਚਾਰੇ ਨੂੰ ਵੇਖ ਨਹੀਂ ਪਾਉਂਦੇ ਤੇ ਨਾਲੇ ਹਰ ਇਹ ਜਿਹੜੀ ਇਲੈਕਸ਼ਨ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈ। ਇਹਨਾਂ ਦਾ ਸੰਘਰਸ਼ ਸਿੱਧਾ ਕੀਤਾ ਜਾਏਗਾ ਵੀ ਜਾਂ ਤੇ ਮਾਫੀ ਮੰਗੇ ਰਿਟਨ ਚ, ਤੇ ਮੈਂ SC commission ਗੜੀ ਸਾਹਿਬ ਨੂੰ ਵੀ ਕਵਾਂਗੇ ਵੀ ਇਹ ਤੇ SC act ਦਾ ਪਰਚਾ ਕੱਟਿਆ ਜਾਵੇ। ਇੱਕ ਸੂਝਵਾਨ ਨੇਤਾ ਸਰਦਾਰ ਬੂਟਾ ਸਿੰਘ ਜੀ ਬਾਰੇ ਇਹਨਾਂ ਨੇ ਗਲਤ ਲੈਂਗੁਏਜ ਬੋਲੀ ਗਈ ਆ ਵੀ ਪੱਠੇ ਵੱਢ ਕਿਹਾ ਗਿਆ, ਉਹ ਪੱਠੇ ਵੱਢ ਨਹੀਂ ਸੀ, ਠੀਕ ਨਹੀਂ? ਉਹ ਇੱਕ ਗ੍ਰਹਿ ਮੰਤਰਾਲੇ ਦੀ ਚੰਗੀ ਪੋਸਟ ਤੇ ਚੰਗੀ ਕਾਂਗਰਸ ਦੇ ਵਿੱਚ ਵਜੂਦ ਰੱਖਣ ਵਾਲੇ ਨੇਤਾ ਸੀ। ਇਹ ਤੇ ਇਹਨਾਂ ਨੇ ਜਾਣ ਕੇ ਢਕਵੰਜ ਬਣਾਏ ਗਏ ਨੇ। ਪਹਿਲਾਂ ਇਹ ਬੋਲਣਾ, ਉਸ ਤੋਂ ਬਾਅਦ ਇਹਨਾਂ ਨੇ ਮਾਫੀਆਂ ਮੰਗਣੀਆਂ।